ਦੇ ਉੱਤੇ ਵੱਡਾ ਇਕੱਠ ਰੱਖਿਆ ਗਿਆ ਤੇ ਹਰ ਇੱਕ ਕਿਸਾਨ ਲੀਡਰ ਦੇ ਵੱਲੋਂ ਇਸ ਮੋਰਚੇ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਆ। 4 ਜਨਵਰੀ ਨੂੰ ਇਕੱਠ ਤੋਂ ਪਹਿਲਾਂ ਹੀ ਖਨੌਰੀ ਬਾਰਡਰ ਦੇ ਉੱਤੇ ਖੜ ਕੇ ਕਿਸਾਨਾਂ ਦੇ ਵੱਲੋਂ ਕੁਝ ਅਜਿਹੀਆਂ ਗੱਲਾਂ ਆਖ ਦਿੱਤੀਆਂ, ਜਿਸ ਨੂੰ ਸੁਣ ਕੇ ਕੇਂਦਰ ਸਰਕਾਰ ਵੀ ਡਰ ਜਾਵੇਗੀ। ਤਾਂ ਆਖਰ ਕੀ ਕੁਝ ਕਹਿ ਦਿੱਤਾ ਖਨੌਰੀ ਬਾਰਡਰ ਤੇ ਖੜ ਕੇ ਕਿਸਾਨਾਂ ਦੇ ਵੱਲੋਂ, ਤੁਹਾਨੂੰ ਕਿਸਾਨ ਲੀਡਰ ਕਾਕਾ ਕੋਟਲੀ ਦੀ ਜ਼ੁਬਾਨੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵਕਤ ਖਨੌਰੀ ਮੋਰਚੇ 'ਚ ਖੜ੍ਹੇ ਹਾਂ, ਜਿੱਥੋਂ ਮੋਰਚਾ ਸ਼ੁਰੂ ਹੁੰਦਾ ਤੇ ਜਿੱਥੇ ਕੱਲ੍ਹ ਨੂੰ ਬਹੁਤ ਵੱਡਾ 4 ਜਨਵਰੀ ਨੂੰ ਖਨੌਰੀ ਦੇ ਵਿੱਚ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਹੋਣੀ ਹੈ, ਜਿਹਦਾ ਰਿਕਾਰਡ ਤੋੜ ਦੇਣਾ ਹੈ, ਇਤਿਹਾਸ ਹੋਣਾ ਹੈ। ਪੰਜਾਬ ਦੇ ਵਿੱਚ ਜਾਂ ਭਾਰਤ ਵਿੱਚ ਐਡਾ ਕਦੇ ਇਕੱਠ ਨਹੀਂ ਹੋਇਆ। ਤਾਂ ਉਹ ਇਕੱਠ ਕਿਉਂ ਕਰਨਾ ਪਿਆ? ਹਮੇਸ਼ਾ ਜਿਹੜਾ ਮੋਰਚਾ 13 ਫਰਵਰੀ ਤੋਂ ਚੱਲਦਾ ਹੈ, ਉਹ ਇਸ ਕਰਕੇ ਕਰਿਆ ਗਿਆ, ਜਿਹੜਾ ਡੱਲੇਵਾਲ ਸਾਹਿਬ ਅੱਜ 39 ਦਿਨ ਮਰਨ ਵਰਤ ਤੇ ਬੈਠੇ ਨੂੰ ਹੋ ਗਏ, ਤਾਂ ਉਹਦੀ ਇੱਛਾ ਅਸੀਂ ਮਿਲਾਉਂਦੇ ਰਹੇ ਹਾਂ, ਲੋਕਾਂ ਦੀ ਵੀ ਇੱਛਾ ਹੈ ਕਿ ਉਹਦਾ ਹਾਲ ਚਾਲ ਪੁੱਛਦੇ ਰਹੇ ਨੇ, ਮਿਲਦੇ ਰਹੇ ਨੇ। ਪਰ ਡੱਲੇਵਾਲ ਸਾਹਿਬ ਦੀ ਇੱਛਾ ਸੀ ਕਿ ਮੈਨੂੰ ਤੁਸੀਂ ਕਿੰਨੇ ਕੁ ਬੰਦਿਆਂ ਨੂੰ ਮਿਲਾ ਦਿਓਗੇ, ਵੱਧ ਤੋਂ ਵੱਧ 5000, 6000 ਨੂੰ ਮਿਲਾ ਦਿਓਗੇ। ਤਾਂ ਫਿਰ ਮੇਰੀ ਇੱਛਾ, ਮੈਂ ਕਿਹਾ ਜੀ ਦੱਸੋ ਪ੍ਰਧਾਨ ਜੀ ਤੁਹਾਡੀ ਇੱਛਾ ਕੀ ਹੈ? ਤਾਂ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਸੀ ਵੀ ਖਨੌਰੀ ਇੱਕ ਇਕੱਠ ਕਰੋ, ਤਾਂ ਬਹੁਤ ਵੱਡਾ ਜਿਹੜਾ ਲੋਕਾਂ ਦੇ ਮੈਂ ਦਰਸ਼ਨ ਕਰਾਂ, ਨਾ ਕਿ ਲੋਕ ਮੇਰੇ ਕਰਨ। ਤਾਂ ਉਹਦੇ ਵਿੱਚੋਂ ਭਾਵਨਾ ਚੋਂ ਜਿਹੜਾ ਕੱਲ੍ਹ ਨੂੰ 4 ਜਨਵਰੀ ਨੂੰ ਇੱਥੇ ਬਹੁਤ ਵੱਡਾ ਇਤਿਹਾਸਕ ਇਕੱਠ ਹੋਊਗਾ। ਉਹਦੇ ਸੰਬੰਧ ਦੇ ਵਿੱਚ ਜਿਹੜੇ ਆਹ ਪਾਸੇ ਕੰਨੀਆਂ ਤੇ ਲੰਗਰ ਲੱਗਣੇ ਸ਼ੁਰੂ ਹੋ ਗਏ ਆ, ਇੱਕ ਪਾਸੇ ਚਾਹ ਵੀ ਚੱਲਣੀ ਹੈ, ਪ੍ਰਸ਼ਾਦਾ ਵੀ ਚੱਲਣਾ ਹੈ, ਪਾਣੀ ਦੀਆਂ ਟੈਂਕੀਆਂ ਵੀ ਆ ਗਈਆਂ, ਸਾਡੇ ਵਲੰਟੀਅਰ ਜਿਹੜੇ ਸਪੀਕਰ ਦਾ ਕੰਮ ਚੱਲੀ ਜਾਂਦਾ ਹੈ, ਉੱਥੇ ਵੱਡੀਆਂ ਫਲੈਸਾਂ ਲੱਗੀ ਜਾਂਦੀਆਂ ਨੇ, ਸਕਰੀਨ ਲੱਗਣਗੇ, ਤਾਂ ਕਿਸੇ ਵੀ ਜਿਹੜੇ ਪ੍ਰਬੰਧਕਾਂ ਦੀ ਘਾਟ ਨਹੀਂ ਆਉਣ ਦੇਵਾਂਗੇ, ਕਿਉਂਕਿ ਇਹ ਡੱਲੇਵਾਲ ਸਾਹਿਬ ਦੀ ਇੱਛਾ ਹੈ ਕਿ ਜਿਹੜੇ ਭਾਰਤ ਦੇ ਲੋਕ ਆਉਣਗੇ ਤਾਂ ਮੈਂ ਉਹਨਾਂ ਨੂੰ ਲਾਜ਼ਮੀ 1-2 ਮਿੰਟ ਬੋਲਾਂ, ਤਾਂ ਉਹਨਾਂ ਦੇ ਦਰਸ਼ਨ ਕਰਾਂ। ਮੈਨੂੰ ਉਮੀਦ ਹੈ ਕਿ ਖਾਸ ਕਰਕੇ ਮੈਂ ਪੰਜਾਬ ਦੀ ਗੱਲ ਕਰਾਂ, ਪੰਜਾਬ ਦੇ ਜਿੰਨੇ ਵੀ ਵਰਗ ਹੈ, ਖਾਸ ਕਰਕੇ ਸਾਡੇ ਨੌਜਵਾਨ, ਯੂਨੀਵਰਸਿਟੀਆਂ ਦੇ ਵਿਦਿਆਰਥੀ, ਕਾਲਜਾਂ ਦੇ ਵਿਦਿਆਰਥੀ, ਸਕੂਲਾਂ ਦੇ ਬੱਚੇ, ਤਾਂ ਸਾਡੀਆਂ ਭੈਣਾਂ, ਆਂਗਣਵਾੜੀ ਵਾਲੀਆਂ, ਮੁਲਾਜ਼ਮ ਜਥੇਬੰਦੀਆਂ, ਤਾਂ ਟੀਚਰ ਯੂਨੀਅਨਾਂ, ਉਹਨਾਂ ਨੂੰ ਮੇਰੀ ਸਮੁੱਚਿਆਂ ਨੂੰ ਅਪੀਲ ਹੈ ਕਿ ਕੱਲ੍ਹ ਨੂੰ ਜਿਹੜੀ ਡੱਲੇਵਾਲ ਸਾਹਿਬ ਦੀ ਭਾਵਨਾ ਹੈ, ਜਿਵੇਂ ਤੁਸੀਂ 30 ਤਰੀਕ ਨੂੰ ਪੰਜਾਬ ਬੰਦ ਕਰਕੇ ਇੱਕ ਮੈਸੇਜ ਦਿੱਤਾ ਕਿ ਬੱਚਾ ਬੱਚਾ ਡੱਲੇਵਾਲ ਸਾਹਿਬ ਦੇ ਨਾਲ ਹੈ, ਤੇ ਕੱਲ੍ਹ ਨੂੰ ਬੱਚੇ ਬੱਚੇ ਨੂੰ ਡੱਲੇਵਾਲ ਸਾਹਿਬ ਤੁਹਾਨੂੰ ਦੇਖਣਾ ਚਾਹੁੰਦਾ ਹੈ। ਖਨੌਰੀ ਆਓ। ਤੇ ਖਾਸ ਕਰਕੇ ਮੈਂ ਅਪੀਲ ਕਰਦਾ ਕਿ 12,500 ਪੰਚਾਇਤ ਹੈ ਪੰਜਾਬ ਦੀ, ਇੱਕ ਵੀ ਪੰਚਾਇਤ ਚੋਂ ਗੈਰ ਹਾਜ਼ਰੀ ਨਹੀਂ ਲੱਗਣੀ ਚਾਹੀਦੀ। ਖਨੌਰੀ ਪਹੁੰਚੋ ਜਿਹੜੇ ਪ੍ਰਬੰਧਾਂ ਦੀਆਂ ਘਾਟਾਂ ਆਉਣੀਆਂ, ਹੋ ਸਕਦਾ ਉਹਨੂੰ ਸੁਣਨੀ ਬੱਸਾਂ ਨਾ ਮਿਲਣ, ਟਰੱਕ ਨਾ ਮਿਲਣ, ਫਿਰ ਆਪਦੇ ਆਪਦੇ ਵਹੀਕਲ ਜਿਵੇਂ ਆਪਾਂ ਰਿਸ਼ਤੇਦਾਰੀ ਚ ਆਉਂਦੇ ਆ ਐਂ ਲੈ ਕੇ ਆਇਓ। ਇੱਕ ਬੇਨਤੀ ਹੈ, ਜਿਹੜਾ ਪਿੰਡ ਜਿਹੜਾ ਜ਼ਿਲ੍ਹਾ ਪਹਿਲਾਂ ਤੁਰ ਪਿਆ ਉਹਨੂੰ ਮਾੜਾ ਮੋਟਾ ਥਾਂ ਮਿਲ ਸਕਦਾ। ਮੈਨੂੰ ਲੱਗਦਾ ਅੱਧੀ ਸੰਗਤ ਕਿਤੇ ਰਾਹ ਦੇ ਵਿੱਚੋਂ ਵਾਪਸ ਨਾ ਮੁੜ ਜੇ। ਇਸ ਕਰਕੇ ਜਿੰਨਾ ਸਾਨੂੰ ਮੈਸੇਜ ਮਿਲਿਆ, ਜਿੰਨੀਆਂ ਰਿਪੋਰਟਾਂ ਆ ਰਹੀਆਂ ਨੇ, ਇੱਕ ਪਿੰਡ ਦੇ ਵਿੱਚੋਂ 5-5 7-7 ਬੱਸਾਂ ਜਿਹੜੀਆਂ ਕੀਤੀਆਂ ਹੋਈਆਂ ਨੇ। ਤਾਂ ਬੇਨਤੀ ਹੈ ਕਿ ਸਾਰੇ, ਖਾਸ ਕਰਕੇ ਪੰਜਾਬ ਦਾ ਕੋਈ ਵੀ ਵਰਗ, ਕੋਈ ਵੀ ਨੌਜਵਾਨ, ਖਾਸ ਕਰਕੇ ਸਾਡੇ ਇਸ ਧਰਤੀ ਦੇ ਸੰਤ ਮਹਾਂਪੁਰਸ਼ਾਂ ਨੇ ਕੀਰਤਨ ਕਰਿਆ, ਸੰਤ ਮਹਾਂਪੁਰਸ਼ ਆ ਰਹੇ ਨੇ, ਰੋਜ਼ ਅਰਦਾਸਾਂ ਹੁੰਦੀਆਂ। ਮੈਨੂੰ ਨਹੀਂ ਲੱਗਦਾ ਕਿ ਇਹ ਸਾਡਾ ਮੋਰਚਾ ਕਿਸੇ ਹਾਲਤ ਵੀ ਹੌਲਾ ਰਹਿਣਾ। ਇਹਨੇ ਦਿਨੋਂ ਦਿਨ ਪੂਰੇ ਭਾਰਤ 'ਚ ਪੈਰ ਜਮਾਉਂਦੇ ਜਾਣਾ। ਹੁਣ ਅਖੀਰ ਮੇਰੀ ਇੱਕ ਬੇਨਤੀ ਹੋਊਗੀ, ਉੱਥੇ ਆ ਖੜੇ ਆ, ਕੇਂਦਰ ਸਰਕਾਰ ਨੇ ਹੁਣ ਸੋਚਣਾ ਕਿ ਐਮਐਸਪੀ ਗਾਰੰਟੀ ਕਾਨੂੰਨ ਡੱਲੇਵਾਲ ਸਾਹਿਬ ਦੇ ਜਿਉਂਦੇ ਦੇਣਾ ਕਿ ਮਰੇ ਤੋਂ ਦੇਣਾ, ਉਹ ਸਥਿਤੀ ਦੇ ਵਿੱਚ ਆ। ਤਾਂ ਮੈਨੂੰ ਉਮੀਦ ਹੈ, ਮੈਂ ਖਾਸ ਕਰਕੇ ਬੇਨਤੀ ਵੀ ਕਰੂੰਗਾ, ਖਾਸ ਕਰਕੇ ਇਸ ਕਰਕੇ ਕਹਿਣਾ ਕਿ ਮੈਂ ਸੂਬਾ ਜਨਰਲ ਸਕੱਤਰ ਹੋਣ ਦੇ ਨਾਤੇ, ਕਿਉਂਕਿ ਸਾਡੇ ਜਥੇਬੰਦੀ ਦਾ, ਆਪਣੀ ਜਥੇਬੰਦੀ ਦਾ ਜਿਹੜਾ ਪ੍ਰਧਾਨ ਹੈ ਉਹ ਮਰਨ ਵਰਤੇ ਬੈਠਾ ਹੈ ਤੇ ਸਾਰੀ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਸਿੱਟੀ। ਜੇ ਕੋਈ ਵੀ ਕਮੀ ਰਹਿ ਗਈ, ਕੋਈ ਵੀ ਕਮਜ਼ੋਰੀ ਰਹਿ ਗਈ, ਉਹਦਾ ਦੋਸ਼ੀ ਮੈਂ ਹੋਊਂਗਾ। ਮੈਂ ਅਪੀਲ ਕਰਦਾ ਪੰਜਾਬੀਆਂ ਨੂੰ ਕਿ ਬੱਚਾ ਬੱਚਾ ਖਨੌਰੀ ਝੋਕ ਦਿਓ ਤੇ ਸਰਕਾਰ ਦੀਆਂ ਅੱਖਾਂ ਖੋਲ੍ਹ ਦਿਆਂਗੇ। ਜਿਵੇਂ ਤੁਸੀਂ 10 ਅਕਤੂਬਰ ਨੂੰ ਬਰਨਾਲੇ ਦੇ ਵਿੱਚ ਲੱਖਾਂ ਦਾ ਇਕੱਠ ਕੀਤਾ ਸੀ, ਐਵੇਂ ਜ਼ਿਕਰ ਖਨੌਰੀ ਵੀ ਰਿਕਾਰਡ ਤੋੜ ਦਿਓ ਕਿ ਡੱਲੇਵਾਲ ਸਾਹਿਬ ਨੂੰ ਪਤਾ ਲੱਗੇ ਕਿ ਮੇਰੀ ਫੌਜ, ਮੇਰੇ ਸਿਪਾਹੀ ਲਗਾਤਾਰ ਪਿੰਡਾਂ ਦੇ ਵਿੱਚ ਜਿਹੜੀ ਮਿਹਨਤ ਕਰਦੇ ਆ ਤੇ ਲੋਕ ਆ ਰਹੇ ਨੇ, ਤਾਂ ਉਹ ਲੋਕਾਂ ਜਿਹੜੀ ਉਹਨੂੰ ਆਤਮਾ ਨੂੰ ਖੁਰਾਕ ਮਿਲਣੀ ਹੈ, ਉਹ ਡੱਲੇਵਾਲ ਸਾਹਿਬ ਦੀ ਆਪਣੀ ਹੈ ਲੋਕਾਂ ਦੀ। ਤਾਂ ਇਹ ਅਪੀਲ ਮੇਰੀ ਪ੍ਰਵਾਨ ਕਰਿਓ ਕਿ ਬੱਚਾ ਬੱਚਾ ਖਨੌਰੀ ਆਇਓ। ਧੰਨਵਾਦ।
ਤਾਂ ਤੁਸੀਂ ਸੁਣਿਆ, ਕਿਸਾਨ ਆਗੂ ਦੇ ਵੱਲੋਂ ਕਿਹਾ ਕਿ ਇੱਥੇ ਹੁਣ ਇਕੱਠ ਅਜਿਹਾ ਹੋਵੇਗਾ, ਇੰਨਾ ਵੱਡਾ ਇਕੱਠ ਹੋਵੇਗਾ ਕਿ ਪੰਜਾਬ ਦੇ ਵਿੱਚ ਇਤਿਹਾਸ ਦੇ ਵਿੱਚ ਪੰਜਾਬ 'ਚ ਅਜਿਹਾ ਇਕੱਠ ਨਹੀਂ ਹੋਇਆ। ਤਾਂ ਇੰਨੇ ਵੱਡੇ ਇਕੱਠ ਤੋਂ ਬਾਅਦ ਕੀ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕਰੇਗੀ ਜਾਂ ਫਿਰ ਇਹ ਇਕੱਠ ਦੇਖਣ ਤੋਂ ਬਾਅਦ ਵੀ ਕੇਂਦਰ ਦੇ ਕੰਨੀ ਜੂੰ